ਕਹੋ ਤਲ ਗੁਰ ਸੇਵੀ ਆਹਨ ਸਹਜ ਦਰਸ਼ਨ ਪਰਸਿਆ ਗੁਰੂ ਕਾ ਜਨਮ ਮਰਨ ਦੁਖ ਹੋਵੈ ਸਿਫਤ ਖੁਸਾਮ ਦੀ ਨੂਰ ਅਰਸਾਹ ਕਰਸਾਹ ਰਥੇ ਸਚੇ ਪਾਤਸ਼ਾਹ ਮਾਲੋ ਜਨਮ ਜਨਮ ਦੀ ਸਜਣ ਸਚਾ ਪਾਤਸ਼ਾਹ ਹੁ ਸਿਰ ਸਾਹੰਦ ਜਿਸ ਪਾਸ ਵਹਿਂਆ ਸੋਹੀਆ ਸਬਨਾ ਦਾ ਸਜਣ ਸਚ ਪਾਤ ਸਾਹ ਸਿਰ ਸਾਹੰਦ ਜਿਸ ਪਾਸ ਬਹਿਠਿਆ ਸੋਹੀਆ ਸਭ ਨਾਂਦਾ ਵੇਸਾ ਸਤਨਾਮ ਸਾਹਿਬਾ ਦੀ ਦਸਰੀ ਮਹਲਾ 4 ਜੋ ਪਦੇ ਇੱਕ ਓ ਅੰਕਾਰ ਸਤਗੁਰ ਪ੍ਰਸਾਦਿ ਮੇਰਾ ਹਿਅਰ ਰਤਨ ਨਾਮ ਹਰ ਬਸਿਆ গোর হাথ তরু মেরা মথা জানম কে তেল বেখ দু গোরে নাম দিয়ন ল মেরা হিয়র রতন নাম হর বসে গোর হাথ ধরো মেরা মথা জনম জনম কে কল বখ দুখ গোর নাম দিয়ন লথা ਮੇਰੇ ਮਨ ਭਜ ਰਾਮ ਨਾਮ ਸਭ ਅਰਥਾ ਗੁਰਪੂਰਾ ਹਰ ਨਾਮ ਦਰੜਾਇ ਬਿਨ ਨਾਵਾ ਜੀਵਨ ਬਿਰਥਾ ਰਹਾ ਦੇਨਨ ਗੋਰਾ ਮੂਡ ਪਾਇ ਹੈ ਮਨ ਮੁਖ ਤੇ ਮੋਹ ਮਾਇਆ ਨੇਤ ਫਾਥ ਤਨ ਸਾਧੂ ਚਰਨਨ ਸੇਵੀ ਕਬਹੂ ਤੈਨੋ ਸਾਬੋ ਜਨਮ ਅਕਥ ਜਨ ਸਾਧੂ ਚਰਨ ਸਾਧ ਪਗ ਸੇਵੀ ਤੈਨੋ ਸਫਲਿਓ ਜਨਮ ਸੁਨਾਥ ਮੋ ਕਉ ਕੀ ਜਦਾਸ ਦਾਸ ਦਾਸਨ ਕੋ ਹਰ ਦਾਇਆ ਤਾਰ ਜਗੰਨਾਥ ਹਮ ਅੰਦਲੀ ਗਿਆਨਹੀਨ ਅਗਿਆਨੀ ਕਿਉ ਚੱਲ ਹੈ ਮਾਰਗ ਪੰਥ ਹਮ ਅੰਦਲੀ ਕਾ ਗੁਰ ਅੰਚਲ ਦੀਜਾ ਜਨ ਨਾਨਕ ਚਲ ਹੈ ਮਿਲੰਠਾ ਹਮੇਂ ਅੰਦਵਲੇ ਗਿਆਨਹੀਨ ਅਗਿਆਨੀ ਕਿਉ ਚਲ ਲਹ ਮਾਰਗ ਪੰਥਾ ਚਲਦੀ ਜਾ ਜਨ ਨਾਨਕ ਚਲ ਹੈ ਮਿਲੰਥਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਤ ਸ੍ਰੀ ਮਹੱਲਾ ਚੌਥਾ ਘਰ ਪਹਿਲਾ ਚੌਪੜੀ ਇੱਕ ਓੰਕਾਰ ਸਤਿਗੁਰ ਪ੍ਰਸਾਦ ਮੇਰਾ ਹੀਰ ਰਤਨ ਨਾਮ ਹਰ ਬਸਿਆ ਗੁਰ ਹਾਥ ਧਰਿਓ ਮੇਰਾ ਮਾਥਾ ਜਨਮ ਜਨਮ ਕੇ ਕਿਲ ਵਿਖ ਦੁਖ ਉਤਰੀ ਗੁਰ ਨਾਮ ਦਿਓ ਰਹਿਨ ਲਾਠਾ